ਪਿਓ ਦੇ ਘਰ ਵਿੱਚ ਰਹਿਣ ਵਾਲੀ ਕੁੜੀ ਕਿਹੜਾ ਪਾਪ ਕਰਦੀ ਹੈ? ਇੱਕ ਵਾਰ ਮਾਤਾ ਪਾਰਬਤੀ ਜੀ ਧਰਤੀ ਤੇ ਘੁੰਮ ਕੇ ਭਗਵਾਨ ਸ਼ਿਵ ਕੋਲ ਆਉਂਦੇ ਹਨ ਅਤੇ ਕਹਿੰਦੇ ਹਨ, ਹੇ ਪ੍ਰਭੂ, ਅੱਜ ਮੈਂ ਧਰਤੀ ਤੇ ਘੁੰਮਣ ਗਈ ਸੀ, ਉੱਥੇ ਮੈਂ ਦੇਖਿਆ ਕਿ ਕੁਝ ਕੁੜੀਆਂ ਆਪਣੇ ਪਿਓ ਦੇ ਘਰ ਕਾਫੀ ਲੰਮੇ ਸਮੇਂ ਤੋਂ ਰਹਿ ਰਹੀਆਂ ਹਨ, ਜਦ ਕਿ ਪਿਛਲੇ ਯੁੱਗਾਂ ਵਿੱਚ ਕੁੜੀਆਂ ਦਾ ਵਿਆਹ ਘੱਟ ਉਮਰ ਵਿੱਚ ਹੀ ਹੋ ਜਾਂਦਾ ਸੀ ਤੇ ਉਹ ਉਦੋਂ ਹੀ ਆਪਣੇ ਪਤੀ ਦੇ ਘਰ ਰਹਿਣ ਲੱਗ ਜਾਂਦੀਆਂ ਸਨ। ਮੈਂ ਇੱਕ ਅਨੋਖੀ ਘਟਨਾ ਵੀ ਦੇਖੀ ਕਿ ਕਈ ਕੁੜੀਆਂ ਵਿਆਹ ਤੋਂ ਬਾਅਦ ਵੀ ਪਿਓ ਦੇ ਘਰ ਲੰਮੇ ਸਮੇਂ ਤੱਕ ਜਾਂ ਵਾਰ-ਵਾਰ ਪਿਓ ਦੇ ਘਰ ਰਹਿਣ ਲਈ ਜਾਂਦੀਆਂ ਹਨ। ਹੇ ਪ੍ਰਭੂ, ਮੈਂ ਜਾਣਨਾ ਚਾਹੁੰਦੀ ਹਾਂ ਕਿ ਇਹ ਇੱਕ ਪਿਓ ਦੇ ਘਰ ਕੁਮਾਰੀ ਕੁੜੀ ਦਾ ਜ਼ਿਆਦਾ ਸਮੇਂ ਤੱਕ ਰਹਿਣਾ ਸਹੀ ਹੁੰਦਾ ਹੈ ਜਾਂ ਫਿਰ ਨਹੀਂ? ਕਿਹੜੀ ਉਮਰ ਵਿੱਚ ਕੁੜੀ ਦਾ ਵਿਆਹ ਕਰਨਾ ਸਹੀ ਹੁੰਦਾ ਹੈ ਤੇ ਵਿਆਹ ਤੋਂ ਬਾਅਦ ਕੁੜੀ ਦਾ ਪਿਤਾ ਦੇ ਘਰ ਰਹਿਣ ਨਾਲ ਕਿਹੜਾ ਪਾਪ ਲੱਗਦਾ ਹੈ? ਹੇ ਪ੍ਰਭੂ, ਤੁਸੀਂ ਹੀ ਜਗਤ ਦੇ ਸੱਚ ਹੋ ਤੇ ਸੱਚ ਹੀ ਸ਼ਿਵ ਹੈ ਤੇ ਸ਼ਿਵ ਹੀ ਆਦਿ ਤੇ ਅੰਤ ਹੈ। ਕਿਰਪਾ ਕਰਕੇ ਮੇਰੀ ਜਗਿਆਸਾ ਨੂੰ ਸ਼ਾਂਤ ਕਰੋ। ਤਾਂ ਭਗਵਾਨ ਸ਼ਿਵ ਮੁਸਕਰਾਉਂਦੇ ਹੋਏ ਬੋਲੇ, ਹੇ ਦੇਵੀ, ਅੱਜ ਤੂੰ ਜੋ ਸਵਾਲ ਕੀਤੇ ਹਨ ਉਸ ਸਮੂਹ ਮਾਨਵ ਜਾਤੀ ਦੇ ਕਲਿਆਣ ਲਈ ਬਹੁਤ ਮਹੱਤਵਪੂਰਨ ਹੈ। ਅੱਜ ਮੈਂ ਤੁਹਾਨੂੰ ਇਹਨਾਂ ਸਵਾਲਾਂ ਦੇ ਜਵਾਬ ਇੱਕ ਸੱਚੀ ਘਟਨਾ ਰਾਹੀਂ ਦਿੰਦਾ ਹਾਂ। ਇਹ ਕਥਾ ਪ੍ਰਭੂ ਸ਼੍ਰੀ ਕ੍ਰਿਸ਼ਨ ਦੇ ਕਾਲ ਦੁਆਪਰ ਯੁੱਗ ਦੀ ਹੈ। ਹੇ ਦੇਵੀ, ਇਹ 28ਵੇਂ ਦੁਆਪਰ ਯੁੱਗ ਦੀ ਘਟਨਾ ਹੈ। ਯੁੱਧ ਕੁਲ ਸ੍ਰੇਸ਼ਟ ਇਸ ਵੀਰ ਉਗਰਸੈਨ ਦੇ ਇੱਥੋਂ ਜੋ ਘਟਨਾ ਵਾਪਰਨ ਵਾਲੀ ਹੈ, ਉਸੇ ਸਮੇਂ ਦਾ ਮੈਂ ਭੂਤਕਾਲ ਦੇ ਰੂਪ ਵਿੱਚ ਵਰਣਨ ਕਰਾਂਗਾ। ਮਥੁਰਾ ਨਾਮ ਦੀ ਨਗਰੀ 'ਚ ਉਗਰਸੈਨ ਨਾਮ ਵਾਲੇ ਯਦੁਵੰਸ਼ੀ ਰਾਜਾ ਰਾਜ ਕਰਦਾ ਸੀ। ਉਹ ਹੀ ਜ਼ਿਆਦਾ ਸਮਾਂ ਰਾਜ ਵਿੱਚ ਬਿਤਾਉਂਦਾ ਸੀ। ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ, ਮਾਇਆਵਤੀ ਤੋਂ ਬਿਨਾਂ ਉਹਨਾਂ ਨੂੰ ਇੱਕ ਪਲ ਵੀ ਚੈਨ ਨਹੀਂ ਸੀ ਆਉਂਦਾ, ਜੋ ਕਿ ਉਹਨਾਂ ਦੀ ਪਤਨੀ ਸੀ। ਇਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਉਹਨਾਂ ਦੋਵਾਂ ਪਤੀ ਪਤਨੀ ਵਿੱਚ ਬਹੁਤ ਪਿਆਰ ਵਧਣ ਲੱਗਿਆ। ਕੁਝ ਸਮੇਂ ਬਾਅਦ ਮਾਇਆਵਤੀ ਦੇ ਪਿਤਾ ਵਿਦਰਭ ਨਰੇਸ਼ ਸਤਿਆਕੇਤੂ ਨੇ ਉਸ ਨੂੰ ਯਾਦ ਕੀਤਾ ਤੇ ਉਸ ਦੀ ਮਾਂ ਨੇ ਵੀ ਉਸ ਨੂੰ ਕਈ ਦਿਨਾਂ ਤੋਂ ਨਾ ਦੇਖਿਆ ਹੋਣ ਕਰਕੇ ਉਹ ਦੁਖੀ ਸੀ। ਫਿਰ ਇੱਕ ਦਿਨ ਉਹਨਾਂ ਨੇ ਆਪਣੀ ਧੀ ਦਾ ਹਾਲ ਚਾਲ ਜਾਣਨ ਲਈ ਮਥੁਰਾ ਨਰੇਸ਼ ਉਗਰਸੈਨ ਕੋਲ ਆਪਣੇ ਦੂਤ ਭੇਜੇ। ਦੂਤਾਂ ਨੇ ਉੱਥੇ ਜਾ ਕੇ ਆਦਰ ਪੂਰਵਕ ਰਾਜਾ ਉਗਰਸੈਨ ਨੂੰ ਕਿਹਾ, ਮਹਾਰਾਜ, ਵਿਦਰਭ ਨਰੇਸ਼ ਸਤਿਆਕੇਤੂ ਨੇ ਆਪਣੀ ਧੀ ਦੇ ਇਸ ਰਾਜ ਦੀ ਮਹਾਰਾਣੀ ਦੀ ਸੁੱਖ ਸਾਂਦ ਪੁੱਛਣ ਲਈ ਸਾਨੂੰ ਇੱਥੇ ਭੇਜਿਆ ਹੈ ਤੇ ਨਾਲ ਹੀ ਉਹਨਾਂ ਰਾਜਕੁਮਾਰੀ ਮਾਇਆਵਤੀ ਨੂੰ ਉਹਨਾਂ ਦੇ ਉੱਥੇ ਭੇਜਣ ਦੀ ਵੀ ਬੇਨਤੀ ਕੀਤੀ ਹੈ। ਉਹ ਆਪਣੀ ਧੀ ਨੂੰ ਦੇਖਣਾ ਚਾਹੁੰਦੇ ਹਨ। ਰਾਜਾ ਉਗਰਸੈਨ ਨੇ ਜਦੋਂ ਦੂਤਾਂ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਉਹ ਵੀ ਖੁਸ਼ ਹੋ ਗਏ, ਕਿਉਂਕਿ ਉਹ ਵੀ ਚਾਹੁੰਦੇ ਸਨ ਕਿ ਰਾਣੀ ਮਾਇਆਵਤੀ ਨੂੰ ਆਰਾਮ ਕਰਨ ਲਈ ਉਹਨਾਂ ਦੇ ਪਿਤਾ ਦੇ ਘਰ ਜਾਣਾ ਚਾਹੀਦਾ ਹੈ। ਤਾਂ ਉਹਨਾਂ ਨੇ ਪਿਆਰ ਤੇ ਉਦਾਰਤਾ ਨਾਲ ਆਪਣੀ ਪਤਨੀ ਮਾਇਆਵਤੀ ਨੂੰ ਉਸ ਦੇ ਪਿਤਾ ਦੇ ਘਰ ਭੇਜ ਦਿੱਤਾ। ਪਤੀ ਦੇ ਭੇਜਣ ਤੇ ਮਾਇਆਵਤੀ ਬੜੀ ਖੁਸ਼ੀ ਦੇ ਨਾਲ ਆਪਣੇ ਪੇਕੇ ਆ ਗਈ। ਉੱਥੇ ਪਹੁੰਚ ਕੇ ਉਸਨੇ ਆਪਣੇ ਪਿਤਾ ਦੇ ਚਰਨਾਂ 'ਚ ਪ੍ਰਣਾਮ ਕੀਤਾ। ਉਸ ਦੇ ਆਉਣ ਨਾਲ ਮਹਾਰਾਜ ਨੂੰ ਬੜੀ ਖੁਸ਼ੀ ਹੋਈ। ਰਾਣੀ ਮਾਇਆਵਤੀ ਉੱਥੇ ਆਪਣੀਆਂ ਸਹੇਲੀਆਂ ਨਾਲ ਮੰਤਰ ਮੁਗਧ ਹੋ ਕੇ ਘੁੰਮਣ ਲੱਗੀ। ਪਹਿਲਾਂ ਵਾਂਗ ਜੰਗਲ, ਘਰ, ਤਲਾਬ ਤੇ ਰਾਜ ਵਿੱਚ ਵਿਚਰਨ ਲੱਗੀ, ਕਿਉਂਕਿ ਵਿਆਹ ਤੋਂ ਬਾਅਦ ਪਹਿਲੀ ਵਾਰ ਉਹ ਆਪਣੇ ਪਿਤਾ ਦੇ ਘਰ ਆਈ ਸੀ। ਇੱਥੇ ਆ ਕੇ ਉਹ ਫਿਰ ਤੋਂ ਕੰਨਿਆ ਬਣ ਗਈ। ਫਿਰ ਕੁਝ ਦਿਨ ਬੀਤੇ ਤੇ ਉਹ ਭੁੱਲ ਗਈ ਕਿ ਉਸ ਦਾ ਵਿਆਹ ਹੋ ਚੁੱਕਿਆ ਹੈ। ਉਸ ਦੇ ਵਰਤਾਅ 'ਚ ਹੁਣ ਸ਼ਰਮ ਸੰਕੋਚ ਦਾ ਭਾਵ ਨਹੀਂ ਸੀ ਰਿਹਾ। ਤੇ ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ, ਇੱਕ ਦਿਨ ਦੀ ਗੱਲ ਹੈ, ਰਾਣੀ ਮਾਇਆਵਤੀ ਆਪਣੀਆਂ ਸਹੇਲੀਆਂ ਨਾਲ ਇੱਕ ਸੋਹਣੇ ਪਰਬਤ ਤੇ ਸੈਰ ਕਰਨ ਲਈ ਗਈ। ਉੱਥੇ ਇੱਕ ਬਹੁਤ ਸੋਹਣਾ ਜੰਗਲ ਦਿਖਾਈ ਦਿੱਤਾ, ਜੋ ਕਿ ਕੇਲਿਆਂ ਦੇ ਬਾਗ ਨਾਲ ਬਹੁਤ ਹੀ ਵਧੀਆ ਲੱਗ ਰਿਹਾ ਸੀ। ਉੱਤੋਂ ਫੁੱਲਾਂ ਦੀ ਬਹਾਰ ਸੀ। ਤਾਂ ਰਾਜਕੁਮਾਰੀ ਮਾਇਆਵਤੀ ਨੇ ਦੇਖਿਆ ਕਿ ਇੱਕ ਪਾਸੇ ਕਿੰਨਾ ਸੋਹਣਾ ਪਰਬਤ, ਦੂਜੇ ਪਾਸੇ ਜੰਗਲ ਵਿੱਚ ਸਾਫ਼ ਪਾਣੀ ਨਾਲ ਭਰਿਆ ਤਲਾਬ ਹੈ। ਇੱਕ ਛੋਟੀ ਕੰਨਿਆ ਵਾਂਗ ਉਹ ਆਪਣੀਆਂ ਸਹੇਲੀਆਂ ਨਾਲ ਖੇਡਣ ਲੱਗੀ। ਉਹ ਸਾਰੀਆਂ ਇਸ ਸੰਸਾਰ ਨੂੰ ਭੁੱਲ ਕੇ ਖੇਡ ਕੁੱਦ ਵਿੱਚ ਮਗਨ ਹੋ ਕੇ ਪੂਰੀ ਤਰ੍ਹਾਂ ਡੁੱਬ ਗਈਆਂ ਤੇ ਫਿਰ ਤਲਾਬ ਵਿੱਚ ਉਤਰ ਗਈਆਂ ਤੇ ਹੱਸਦੀਆਂ ਖੇਡਦੀਆਂ ਪਾਣੀ ਵਿੱਚ ਖੇਡਣ ਲੱਗੀਆਂ। ਉਸੇ ਸਮੇਂ ਕੁਬੇਰ ਦਾ ਸੇਵਕ ਗੋਭੀਲ ਨਾਮ ਦਾ ਇੱਕ ਦੈਂਤ ਵਿੱਦਿਆ ਜਹਾਜ਼ ਵਿੱਚ ਬੈਠ ਕੇ ਆਕਾਸ਼ ਰਾਹੀਂ ਕਿਤੇ ਜਾ ਰਿਹਾ ਸੀ, ਤਾਂ ਉਸੇ ਸਮੇਂ ਤਲਾਬ ਦੇ ਉੱਪਰ ਆਉਣ ਤੇ ਉਸ ਦੀ ਨਜ਼ਰ ਰਾਜਕੁਮਾਰੀ ਮਾਇਆਵਤੀ ਤੇ ਪਈ, ਜੋ ਬਿਨਾਂ ਕਿਸੇ ਡਰ ਦੇ ਨਹਾ ਰਹੀ ਸੀ। ਗੋਭੀਲ ਦੇ ਕੋਲ ਦੇਵੀ ਸ਼ਕਤੀ ਹੋਣ ਕਰਕੇ ਉਸਨੇ ਨਿਸ਼ਚਿਤ ਰੂਪ ਜਾਣ ਲਿਆ ਕਿ ਇਹ ਮਹਾਰਾਜ ਉਗਰਸੈਨ ਦੀ ਪਤਨੀ ਹੈ। ਤਾਂ ਮਨ ਹੀ ਮਨ ਸੋਚਣ ਲੱਗਿਆ ਕਿ ਇਹ ਤਾਂ ਪਤੀਵਰਤਾ ਹੋਣ ਕਾਰਨ ਆਤਮ ਬਲ ਨਾਲ ਹੀ ਸੁਰੱਖਿਅਤ ਹੈ। ਕਿਸੇ ਵੀ ਪੁਰਸ਼ ਲਈ ਇਸ ਨੂੰ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੈ। ਉਗਰਸੈਨ ਮਹਾਮੂਰਖ ਹੈ ਜੋ ਉਸਨੇ ਇਹੋ ਜਿਹੀ ਸੋਹਣੀ ਪਤਨੀ ਨੂੰ ਪੇਕੇ ਭੇਜ ਦਿੱਤਾ। ਇਹ ਪਤੀਵਰਤਾ ਔਰਤ ਪਰਾਏ ਪੁਰਸ਼ ਲਈ ਦੁਰਲੱਭ ਹੈ।
ਮੈਂ ਕਿਸ ਤਰ੍ਹਾਂ ਇਸ ਦੇ ਨੇੜੇ ਜਾਵਾਂ ਤੇ ਇਸ ਨੂੰ ਪਾ ਲਵਾਂ? ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ! ਰਾਜਕੁਮਾਰੀ ਮਾਇਆਵਤੀ ਦੀ ਸੁੰਦਰਤਾ ਤੇ ਮੋਹਿਤ ਹੋ ਕੇ ਦਾਨਵ ਡੂੰਘ ਸੋਚ ਵਿੱਚ ਪੈ ਗਿਆ ਤੇ ਫਿਰ ਉਸਨੇ ਇੱਕ ਤਰਕੀਬ ਲੱਭੀ। ਫਿਰ ਉਹ ਮਹਾਰਾਜ ਉਗਰਸੈਨ ਦਾ ਮਾਇਆਵੀ ਰੂਪ ਧਾਰਨ ਕਰਕੇ ਉਸ ਪਰਬਤ ਦੇ ਸਿਖਰ ਤੇ ਉਤਰਿਆ ਤੇ ਫਿਰ ਅਸ਼ੋਕਾ ਦਰਖਤ ਦੀ ਛਾਂ ਹੇਠ ਬੈਠ ਕੇ ਉਸਨੇ ਸੰਗੀਤ ਦੇ ਸੁਰਾਂ ਨੂੰ ਛੇੜਿਆ। ਉਹ ਗੀਤ ਸਾਰੇ ਵਿਸ਼ਵ ਨੂੰ ਮੋਹਿਤ ਕਰਨ ਵਾਲਾ ਸੀ। ਲੈ, ਤਾਲ ਤੇ ਸਵਰ ਯੁਕਤ ਉਸ ਮਧੁਰ ਗੀਤ ਨੂੰ ਸਹੇਲੀਆਂ ਵਿੱਚ ਬੈਠੀ ਹੋਈ ਮਾਇਆਵਤੀ ਨੇ ਵੀ ਸੁਣਿਆ। ਉਹ ਸੋਚਣ ਲੱਗੀ, ਇੰਨਾ ਸੋਹਣਾ ਗੀਤ ਕੌਣ ਗਾ ਰਿਹਾ ਹੈ? ਰਾਜਕੁਮਾਰੀ ਮਾਇਆਵਤੀ ਦੇ ਮਨ ਵਿੱਚ ਉਸ ਨੂੰ ਦੇਖਣ ਦੀ ਇੱਛਾ ਪੈਦਾ ਹੋਈ। ਉਸਨੇ ਸਹੇਲੀਆਂ ਦੇ ਨਾਲ ਜਾ ਕੇ ਦੇਖਿਆ। ਉਸ ਦੀਆਂ ਸਹੇਲੀਆਂ ਕਹਿਣ ਲੱਗੀਆਂ ਕਿ ਇਹ ਤਾਂ ਮਹਾਰਾਜਾ ਉਗਰਸੈਨ ਵਰਗਾ ਦਿਖਾਈ ਦੇ ਰਿਹਾ ਹੈ। ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ, ਅਸਲ 'ਚ ਤਾਂ ਉਹ ਰਾਜਾ ਦੇ ਭੇਸ ਵਿੱਚ ਨੀਚ ਦਾਨਵ ਸੀ। ਰਾਜਕੁਮਾਰੀ ਮਾਇਆਵਤੀ ਸੋਚਣ ਲੱਗੀ ਕਿ ਮੇਰੇ ਸੁਆਮੀ ਮਥੁਰਾ ਨਰੇਸ਼ ਆਪਣਾ ਰਾਹ ਛੱਡ ਕੇ ਇੰਨੀ ਦੂਰ ਕਦੋਂ ਤੇ ਕਿਵੇਂ ਆਏ? ਉਹ ਇਸ ਤਰ੍ਹਾਂ ਸੋਚ ਹੀ ਰਹੀ ਸੀ ਕਿ ਉਸ ਪਾਪੀ ਨੇ ਖੁਦ ਹੀ ਪੁਕਾਰਿਆ, ਹੇ ਪਿਆਰੀ, ਮੈਂ ਤੇਰੇ ਤੋਂ ਬਿਨਾਂ ਨਹੀਂ ਜੀ ਸਕਦਾ। ਆਪਣੇ ਪਤੀ ਰੂਪਧਾਰੀ ਦਾਨਵ ਦੇ ਇਸ ਤਰ੍ਹਾਂ ਕਹਿਣ ਤੇ ਰਾਜਕੁਮਾਰੀ ਮਾਇਆਵਤੀ ਥੋੜ੍ਹੀ ਜਿਹੀ ਸ਼ਰਮਾਈ ਤੇ ਉਸ ਦੇ ਸਾਹਮਣੇ ਗਈ। ਉਹ ਦਾਨਵ ਰਾਜਕੁਮਾਰੀ ਮਾਇਆਵਤੀ ਦਾ ਹੱਥ ਫੜ ਕੇ ਉਸ ਨੂੰ ਇਕਾਂਤ ਸਥਾਨ ਤੇ ਲੈ ਕੇ ਗਿਆ ਤੇ ਉਸ ਨਾਲ ਸੰਬੰਧ ਬਣਾਏ, ਪਰ ਰਾਜਕੁਮਾਰੀ ਨੂੰ ਉਸ ਤੇ ਸ਼ੱਕ ਹੋ ਗਿਆ ਕਿ ਇਹ ਉਸ ਦਾ ਪਤੀ ਨਹੀਂ। ਇਸ ਘਟਨਾ ਤੇ ਉਸ ਨੂੰ ਬਹੁਤ ਦੁੱਖ ਹੋਇਆ ਤੇ ਉਹ ਗੁੱਸੇ 'ਚ ਆ ਕੇ ਉਸ ਨੂੰ ਬੋਲੀ, ਹੇ ਦਾਨਵ, ਜਲਦੀ ਦੱਸ ਤੂੰ ਕੌਣ ਹੈ? ਤੇਰਾ ਆਕਾਰ ਦਾਨਵ ਵਰਗਾ ਹੈ, ਤੂੰ ਪਾਪੀ ਤੇ ਨਿਰਦਈ ਹੈ। ਇਹ ਕਹਿੰਦੇ ਹੋਏ ਰਾਜਕੁਮਾਰੀ ਮਾਇਆਧਾਰੀ ਦੀਆਂ ਅੱਖਾਂ ਭਰ ਆਈਆਂ ਤੇ ਉਹ ਸਰਾਪ ਦਿੰਦੀ ਹੋਈ ਬੋਲੀ, ਹੇ ਦੁਰਾਤਮਾ, ਤੂੰ ਮੇਰੇ ਪਤੀ ਦੇ ਰੂਪ ਵਿੱਚ ਆ ਕੇ ਮੇਰੇ ਨਾਲ ਕਿੰਨਾ ਵੱਡਾ ਧੋਖਾ ਕੀਤਾ ਹੈ ਤੇ ਮੇਰੇ ਸਰੀਰ ਨੂੰ ਅਪਵਿੱਤਰ ਕਰਕੇ ਮੇਰੀ ਪਤੀਵਰਤਾ ਧਰਮ ਦਾ ਨਾਸ਼ ਕੀਤਾ ਹੈ। ਹੁਣ ਮੈਂ ਤੈਨੂੰ ਸਰਾਪ ਦਿਆਂਗੀ। ਰਾਜਕੁਮਾਰੀ ਮਾਇਆਵਤੀ ਦੀ ਗੱਲ ਸੁਣ ਕੇ ਦਾਨਵ ਨੇ ਕਿਹਾ, ਹੇ ਪਤੀਵਰਤਾ ਨਾਰੀ, ਭਗਵਾਨ ਵਿਸ਼ਨੂੰ ਤੇ ਉੱਤਮ ਬ੍ਰਾਹਮਣ ਦੇ ਡਰ ਤੋਂ ਸਾਰੇ ਦਾਨਵ ਦੂਰ ਭੱਜਦੇ ਹਨ। ਮੈਂ ਤਾਂ ਦਾਨਵ ਧਰਮ ਅਨੁਸਾਰ ਇਸ ਧਰਤੀ ਤੇ ਵਿਚਰ ਰਿਹਾ ਹਾਂ। ਪਹਿਲਾਂ ਮੇਰੇ ਦੋਸ਼ ਦਾ ਵਿਚਾਰ ਕਰੋ। ਕਿਸ ਅਪਰਾਧ ਤੇ ਤੂੰ ਮੈਨੂੰ ਸਰਾਪ ਦੇਣਾ ਚਾਹੁੰਦੀ ਹੈ? ਤਾਂ ਰਾਜਕੁਮਾਰੀ ਮਾਇਆਵਤੀ ਬੋਲੀ, ਹੇ ਪਾਪੀ ਦਾਨਵ, ਮੈਂ ਸਾਧਵੀ ਤੇ ਪਤੀਵਰਤਾ ਹਾਂ। ਮੇਰੇ ਮਨ ਵਿੱਚ ਸਿਰਫ ਆਪਣੇ ਪਤੀ ਦੀ ਹੀ ਕਾਮਨਾ ਰਹਿੰਦੀ ਹੈ। ਮੈਂ ਉਹਨਾਂ ਦੇ ਲਈ ਹੀ ਤਪੱਸਿਆ ਕਰਿਆ ਕਰਦੀ ਹਾਂ। ਮੈਂ ਆਪਣੇ ਧਰਮ ਮਾਰਗ ਤੇ ਸਥਿਤ ਹਾਂ, ਪਰ ਤੂੰ ਮਾਇਆ ਰਚ ਕੇ ਮੇਰੇ ਧਰਮ ਦੇ ਨਾਲ ਹੀ ਮੈਨੂੰ ਨਸ਼ਟ ਕਰ ਦਿੱਤਾ ਏ। ਇਸ ਲਈ ਹੇ ਦੁਸ਼ਟ ਦਾਨਵ, ਤੈਨੂੰ ਵੀ ਮੈਂ ਭਸਮ ਕਰ ਦੇਵਾਂਗੀ। ਤਾਂ ਦਾਨਵ ਗੁਭੀਲ ਬੋਲਿਆ, ਹੇ ਰਾਜਕੁਮਾਰੀ, ਜੇਕਰ ਤੂੰ ਸਹੀ ਸਮਝੇ ਤਾਂ ਇਹ ਗੱਲ ਧਿਆਨ ਨਾਲ ਸੁਣੀਂ। ਮੈਂ ਧਰਮ ਦੀ ਗੱਲ ਹੀ ਕਰ ਰਿਹਾ ਹਾਂ। ਜੋ ਔਰਤ ਹਰ ਰੋਜ਼ ਮਨ, ਬਾਣੀ ਤੇ ਕਾਮ ਨਾਲ ਆਪਣੇ ਪਤੀ ਦੀ ਸੇਵਾ ਕਰਦੀ ਹੈ, ਪਤੀ ਸੰਤੁਸ਼ਟ ਰਹਿਣ ਆਦਿ ਤੇ ਖੁਦ ਵੀ ਸੰਤੋਖ ਦਾ ਅਨੁਭਵ ਕਰਦੀ ਹੈ, ਪਤੀ ਦੇ ਗੁੱਸੇ ਹੋਣ ਤੇ ਵੀ ਉਸ ਨੂੰ ਨਹੀਂ ਛੱਡਦੀ, ਉਸ ਦੇ ਦੋਸ਼ਾਂ ਤੇ ਗੁਨਾਹਾਂ ਵੱਲ ਧਿਆਨ ਨਹੀਂ ਦਿੰਦੀ ਤੇ ਪਤੀ ਦੇ ਸਾਰੇ ਕੰਮਾਂ 'ਚ ਅੱਗੇ ਰਹਿੰਦੀ ਹੈ, ਉਹੀ ਨਾਰੀ ਪਤੀਵਰਤਾ ਕਹੀ ਗਈ ਹੈ। ਜੇਕਰ ਔਰਤ ਇਸ ਲੋਕ 'ਚ ਆਪਣਾ ਕਲਿਆਣ ਕਰਨਾ ਚਾਹੁੰਦੀ ਹੈ ਤਾਂ ਉਹ ਪਤਿਤ, ਰੋਗੀ, ਅੰਗਹੀਣ, ਕੋਹੜੀ, ਸਾਰੇ ਧਰਮਾਂ ਤੋਂ ਰਹਿਤ ਤੇ ਪਾਪੀ ਪਤੀ ਦਾ ਵੀ ਤਿਆਗ ਨਾ ਕਰੇ। ਜੋ ਪਤੀ ਨੂੰ ਛੱਡ ਕੇ ਜਾਂਦੀ ਹੈ ਤੇ ਦੂਜੇ ਕੰਮਾਂ 'ਚ ਮਨ ਲਗਾਉਂਦੀ ਹੈ, ਉਹ ਇਸ ਸੰਸਾਰ 'ਚ ਸਭ ਧਰਮਾਂ 'ਚ ਬਹਿਸ਼ਕ੍ਰਿਤ ਤੇ ਵਿਭਚਾਰਨੀ ਸਮਝੀ ਜਾਂਦੀ ਹੈ। ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ, ਗੁਭੀਲ ਦਾਨਵ ਅੱਗੇ ਕਹਿੰਦਾ ਹੈ, ਮੈਨੂੰ ਦੇਵਤੇ ਸ਼ਾਸਤਰਾਂ ਦੁਆਰਾ ਤੇ ਮੇਰੇ ਗੁਰੂ ਦੁਆਰਾ ਪ੍ਰਾਪਤ ਧਰਮ ਦਾ ਗਿਆਨ ਹੈ। ਗ੍ਰਹਿਸਥ ਧਰਮ ਦਾ ਤਿਆਗ ਕਰਕੇ ਪਤੀ ਦੀ ਸੇਵਾ ਛੱਡ ਕੇ ਇੱਥੇ ਕਿਸ ਲਈ ਆਈ ਹੋ? ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੂੰ ਆਪਣੇ ਮੂੰਹੋਂ ਕਹਿੰਦੀ ਹੈ ਕਿ ਮੈਂ ਪਤੀਵਰਤਾ ਹਾਂ। ਕਰਮਾਂ ਤੋਂ ਤਾਂ ਤੇਰੇ ਵਿੱਚ ਪਤੀਵਰਤਾ ਦਾ ਇੱਕ ਛੋਟਾ ਜਿਹਾ ਅੰਸ਼ ਵੀ ਦਿਖਾਈ ਨਹੀਂ ਦਿੰਦਾ। ਤੂੰ ਡਰ ਭੈ ਛੱਡ ਕੇ ਪਹਾੜਾਂ ਤੇ ਜੰਗਲਾਂ 'ਚ ਮਤਵਾਲੀ ਹੋ ਕੇ ਘੁੰਮਦੀ ਫਿਰਦੀ ਏਂ। ਇਸ ਆਦਿ ਲਈ ਤੂੰ ਪਾਪਣ ਹੈ। ਮੈਂ ਇਹ ਮਹਾਨ ਸਜ਼ਾ ਦੇ ਕੇ ਤੈਨੂੰ ਸਿੱਧੇ ਰਾਹ ਤੇ ਲਿਆਂਦਾ ਹੈ। ਹੁਣ ਤੈਥੋਂ ਕਦੇ ਵੀ ਇਸ ਤਰ੍ਹਾਂ ਦੀ ਗਲਤੀ ਨਹੀਂ ਹੋ ਸਕੇਗੀ। ਦੱਸੋ ਤਾਂ ਸਹੀ, ਤੁਸੀਂ ਪਤੀ ਨੂੰ ਛੱਡ ਕੇ ਇੱਥੇ ਕਿਸ ਲਈ ਆਏ ਹੋ? ਇਹ ਸ਼ਿੰਗਾਰ, ਗਹਿਣੇ, ਸੋਹਣੇ ਕੱਪੜੇ ਪਾ ਕੇ ਕਿਉਂ ਖੜ੍ਹੀ ਐਂ? ਪਾਪਣੇ ਬੋਲ ਨਾ, ਕਿਸ ਦੇ ਲਈ ਇਹ ਸਭ ਕੀਤਾ ਹੈ? ਕਿੱਥੇ ਹੈ ਤੇਰਾ ਪਤੀਵਰਤਾ? ਮੇਰੇ ਸਾਹਮਣੇ ਵਿਭਚਾਰਨੀ ਔਰਤਾਂ ਵਾਂਗ ਵਰਤਾਅ ਕਰਨ ਵਾਲੀ ਔਰਤ, ਤੂੰ ਇਸ ਸਮੇਂ ਆਪਣੇ ਪਤੀ ਤੋਂ 400 ਕੋਹ ਦੂਰ ਏਂ। ਕਿੱਥੇ ਹੈ ਤੇਰੇ ਵਿੱਚ ਪਤੀ ਨੂੰ ਦੇਵਤਾ ਮੰਨਣ ਵਾਲਾ ਭਾਵ? ਪਾਪਣ ਕਿਸੇ ਥਾਂ ਦੀ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਕੀ, ਮੈਨੂੰ ਹੀ ਆਪਣੇ ਵਰਤਾਅ ਤੇ ਨਫ਼ਰਤ ਆ ਰਹੀ ਹੈ। ਤੂੰ ਕੀ ਮੇਰੇ ਸਾਹਮਣੇ ਬੋਲਦੀ ਹੈ? ਕਿੱਥੇ ਹੈ ਤੇਰੀ ਤਪੱਸਿਆ ਦਾ ਪ੍ਰਭਾਵ? ਕਿੱਥੇ ਹੈ ਤੇਰਾ ਤੇਜ ਬਲ? ਅੱਜ ਹੀ ਮੈਨੂੰ ਆਪਣਾ ਬਲ ਤੇ ਪਰਾਕਰਮ ਦਿਖਾ। ਤਾਂ ਰਾਜਕੁਮਾਰੀ ਮਾਇਆਵਤੀ ਬੋਲੀ, ਨੀਚ ਅਸੁਰ ਸੁਣ, ਮੇਰੇ ਪਿਤਾ ਨੇ ਪਿਆਰ ਨਾਲ ਮੈਨੂੰ ਪਤੀ ਦੇ ਘਰੋਂ ਬੁਲਾਇਆ ਹੈ। ਇਸ ਵਿੱਚ ਕਿੱਥੇ ਹੈ ਪਾਪ? ਮੈਂ ਕਾਮ, ਲੋਭ, ਮੋਹ ਦੇ ਡਰ ਕਾਰਨ ਪਤੀ ਨੂੰ ਛੱਡ ਕੇ ਨਹੀਂ ਆਈ। ਮੈਂ ਇੱਥੇ ਵੀ ਪਤੀ ਦਾ ਚਿੰਤਨ ਕਰਦੀ ਹਾਂ। ਤੂੰ ਹੀ ਧੋਖੇ ਨਾਲ ਮੇਰੇ ਪਤੀ ਦਾ ਰੂਪ ਧਾਰਨ ਕਰਕੇ ਮੈਨੂੰ ਧੋਖਾ ਦਿੱਤਾ ਹੈ। ਤਾਂ ਦਾਨਵ ਗੁਭੀਲ ਨੇ ਕਿਹਾ, ਮਾਇਆਵਤੀ, ਮੇਰੀ ਗੱਲ ਸੁਣ।
ਅੰਨ੍ਹੇ ਮਨੁੱਖ ਨੂੰ ਕੁਝ ਦਿਖਾਈ ਨਹੀਂ ਦਿੰਦਾ। ਤੂੰ ਧਰਮ ਰੂਪੀ ਅੱਖਾਂ ਤੋਂ ਹੀਣੀ ਹੈ, ਫਿਰ ਮੈਨੂੰ ਕਿਵੇਂ ਪਹਿਚਾਣ ਸਕਦੀ ਸੀ? ਤੈਨੂੰ ਪਤਾ ਸੀ ਕਿ ਤੇਰਾ ਪਤੀ ਇੰਨੀ ਦੂਰ ਕਦੇ ਨਹੀਂ ਆ ਸਕਦਾ, ਫਿਰ ਵੀ ਤੂੰ ਮੇਰੇ ਨਾਲ ਸੰਬੰਧ ਬਣਾਏ। ਜਿਸ ਸਮੇਂ ਤੇਰੇ ਮਨ 'ਚ ਪਿਤਾ ਦੇ ਘਰ ਆਉਣ ਦਾ ਭਾਵ ਪੈਦਾ ਹੋਇਆ, ਉਸੇ ਸਮੇਂ ਤੂੰ ਪਤੀ ਦੀ ਭਾਵਨਾ ਛੱਡ ਕੇ ਉਸ ਦੇ ਧਿਆਨ ਤੋਂ ਮੁਕਤ ਹੋ ਗਈ। ਪਤੀ ਦਾ ਲਗਾਤਾਰ ਚਿੰਤਨ ਹੀ ਨਾਰੀ ਦਾ ਧਰਮ ਹੈ। ਜਦੋਂ ਉਹੀ ਨਸ਼ਟ ਹੋ ਗਿਆ ਤਾਂ ਕਿਉਂ ਖੁਦ ਨੂੰ ਪਤੀਵਰਤਾ ਕਹਿੰਦੀ ਹੈ? ਤਾਂ ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ, ਦਾਨਵ ਕਹਿੰਦਾ ਹੈ ਕਿ ਜਦੋਂ ਤੇਰੇ ਦਿਲ ਦੀ ਅੱਖ ਹੀ ਫੁੱਟ ਗਈ ਤਾਂ ਗਿਆਨ ਨੇਤਰ ਤੋਂ ਹੀਣ ਤੇ ਤੂੰ ਮੈਨੂੰ ਕਿਵੇਂ ਪਹਿਚਾਣ ਸਕਦੀ ਸੀ? ਇਹ ਗੱਲ ਸੁਣ ਕੇ ਰਾਜਕੁਮਾਰੀ ਮਾਇਆਵਤੀ ਜ਼ਮੀਨ ਤੇ ਬੈਠ ਗਈ। ਉਸ ਦੇ ਦਿਲ ਨੂੰ ਬਹੁਤ ਦੁੱਖ ਹੋ ਰਿਹਾ ਸੀ। ਤਾਂ ਦਾਨਵ ਨੇ ਕਿਹਾ ਕਿ ਹੁਣ ਤੂੰ ਜਿਸ ਪੁੱਤਰ ਨੂੰ ਜਨਮ ਦੇਵੇਂਗੀ, ਉਹ ਤਿੰਨਾਂ ਲੋਕਾਂ ਨੂੰ ਵਿਨਾਸ਼ ਪਹੁੰਚਾਉਣ ਵਾਲਾ ਹੋਵੇਗਾ। ਇਹ ਕਹਿ ਕੇ ਉਹ ਦਾਨਵ ਉੱਥੋਂ ਚਲਾ ਗਿਆ। ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ, ਉਹ ਦਾਨਵ ਬਹੁਤ ਗਿਆਨੀ ਸੀ, ਪਰ ਉਹ ਬੜਾ ਹੀ ਦੁਰਾਚਾਰੀ ਤੇ ਪਾਪੀ ਆਤਮਾ ਸੀ। ਉਸ ਦੇ ਜਾਣ ਤੋਂ ਬਾਅਦ ਰਾਜਕੁਮਾਰੀ ਮਾਇਆਵਤੀ ਬਹੁਤ ਦੁਖੀ ਹੋ ਕੇ ਰੋਣ ਲੱਗੀ। ਉਸ ਦੇ ਰੋਣ ਦੀ ਆਵਾਜ਼ ਸੁਣ ਕੇ ਉਸ ਦੀਆਂ ਸਹੇਲੀਆਂ ਉਸ ਦੇ ਕੋਲ ਆ ਗਈਆਂ ਤੇ ਪੁੱਛਣ ਲੱਗੀਆਂ, ਹੇ ਰਾਜਕੁਮਾਰੀ, ਤੁਸੀਂ ਕਿਉਂ ਰੋ ਰਹੇ ਹੋ? ਮਥੁਰਾ ਨਰੇਸ਼ ਮਹਾਰਾਜ ਉਗਰਸੈਨ ਕਿੱਥੇ ਚਲੇ ਗਏ? ਮਾਇਆਵਤੀ ਰਾਜਕੁਮਾਰੀ ਨੇ ਸਾਰੀ ਗੱਲ ਆਪਣੀ ਸਹੇਲੀਆਂ ਨੂੰ ਦੱਸੀ। ਫਿਰ ਸਹੇਲੀਆਂ ਉਸ ਨੂੰ ਉਸ ਦੇ ਪਿਤਾ ਦੇ ਘਰ ਲੈ ਗਈਆਂ ਤੇ ਰਾਜਕੁਮਾਰੀ ਮਾਇਆਵਤੀ ਦੀ ਮਾਤਾ ਨੂੰ ਸਾਰੀ ਘਟਨਾ ਸੁਣਾ ਦਿੱਤੀ। ਇਹ ਸੁਣ ਕੇ ਮਹਾਰਾਣੀ ਆਪਣੇ ਪਤੀ ਦੇ ਮਹਿਲ 'ਚ ਗਈ ਤੇ ਉਹਨਾਂ ਨੇ ਆਪਣੇ ਪਤੀ ਨੂੰ ਸਾਰੀ ਘਟਨਾ ਬਾਰੇ ਦੱਸਿਆ, ਜਿਸ ਨੂੰ ਸੁਣ ਕੇ ਮਹਾਰਾਜ ਸਤਿਆਕੇਤੂ ਨੂੰ ਵੀ ਬਹੁਤ ਦੁੱਖ ਹੋਇਆ। ਉਹਨਾਂ ਨੇ ਸਵਾਰੀ ਤੇ ਕੱਪੜੇ ਆਦਿ ਦੇ ਕੇ ਕੁਝ ਲੋਕਾਂ ਦੇ ਨਾਲ ਆਪਣੀ ਧੀ ਨੂੰ ਵਾਪਸ ਮਥੁਰਾ ਉਸ ਦੇ ਪਤੀ ਦੇ ਘਰ ਭੇਜ ਦਿੱਤਾ। ਰਾਜਾ ਉਗਰਸੈਨ ਮਾਇਆਵਤੀ ਨੂੰ ਆਈ ਦੇਖ ਕੇ ਬਹੁਤ ਖੁਸ਼ ਹੋਇਆ। ਉਹ ਰਾਣੀ ਨੂੰ ਵਾਰ-ਵਾਰ ਕਹਿਣ ਲੱਗੇ, ਮੈਂ ਤੇਰੇ ਤੋਂ ਬਿਨਾਂ ਜੀ ਨਹੀਂ ਸਕਦਾ। ਚੰਗਾ ਕੀਤਾ ਤੂੰ ਜਲਦੀ ਆ ਗਈ। ਹੇ ਮਾਇਆਵਤੀ, ਤੂੰ ਆਪਣੇ ਗੁਣਸ਼ੀਲ, ਭਗਤੀ, ਸੱਚ ਤੇ ਪਤੀਵਰਤ ਆਦਿ ਗੁਣਾਂ ਨਾਲ ਮੈਨੂੰ ਬਹੁਤ ਪਿਆਰੀ ਲੱਗਦੀ ਹੈ। ਸਭ ਲੋਕਾਂ ਨੂੰ ਭੈ ਪਹੁੰਚਾਉਣ ਵਾਲਾ ਉਸ ਦਾ ਭਿਆਨਕ ਗਰਭ ਦਿਨ ਵਧਣ ਆਦਿ ਲੱਗਿਆ, ਪਰ ਉਸ ਗਰਭ ਦਾ ਕਾਰਨ ਸਿਰਫ ਮਾਇਆਵਤੀ ਹੀ ਜਾਣਦੀ ਸੀ ਤੇ ਉਹ ਦਿਨ ਰਾਤ ਚਿੰਤਾ 'ਚ ਰਹਿੰਦੀ ਸੀ। 10 ਸਾਲ ਤੱਕ ਉਹ ਗਰਭ ਵੱਧਦਾ ਹੀ ਗਿਆ। ਇਸ ਤੋਂ ਬਾਅਦ ਉਸ ਦਾ ਜਨਮ ਹੋਇਆ। ਭਗਵਾਨ ਸ਼ਿਵ ਕਹਿੰਦੇ ਹਨ ਕਿ ਹੇ ਦੇਵੀ, ਉਹ ਬਹੁਤ ਜ਼ਿਆਦਾ ਤੇਜ ਸਵੀ, ਮਹਾਬਲੀ, ਦੁਰਾਚਾਰੀ, ਪਰਜਾ ਨੂੰ ਕਸ਼ਟ ਦੇਣ ਵਾਲਾ ਕੰਸ ਸੀ, ਜਿਸ ਦੇ ਡਰ ਤੋਂ ਤਿੰਨੇ ਲੋਕਾਂ ਦੇ ਨਿਵਾਸੀ ਥਰ-ਥਰ ਕੰਬ ਉੱਠੇ ਸਨ।
ਉਸ ਤੋਂ ਬਾਅਦ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਹੱਥੋਂ ਮਾਰਿਆ ਗਿਆ। ਤਦ ਜਾ ਕੇ ਉਸ ਨੂੰ ਮੁਕਤੀ ਪ੍ਰਾਪਤ ਹੋਈ। ਤਦ ਮਾਤਾ ਪਾਰਬਤੀ ਜੀ ਕਹਿੰਦੀ ਹੈ, ਹੇ ਪ੍ਰਭੂ, ਅਜਿਹੀਆਂ ਘਟਨਾਵਾਂ ਭਵਿੱਖ 'ਚ ਵਾਪਰਨ ਵਾਲੀਆਂ ਹਨ, ਇਹ ਮੈਂ ਵੀ ਸੁਣ ਰੱਖਿਆ ਹੈ। ਤਦ ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ, ਮੈਂ ਤੁਹਾਨੂੰ ਜੋ ਕੁਝ ਕਿਹਾ ਹੈ ਉਹ ਸਾਰੇ ਪੁਰਾਣਾਂ ਦਾ ਨਿਸ਼ਚਿਤ ਮਤ ਹੈ। ਇਸ ਤਰ੍ਹਾਂ ਪਿਤਾ ਦੇ ਆਦਿ ਘਰ 'ਚ ਰਹਿਣ ਵਾਲੀਆਂ ਲੜਕੀਆਂ ਵਿਗੜ ਜਾਂਦੀਆਂ ਹਨ। ਇਸ ਲਈ ਪਿਤਾ ਨੂੰ ਲੜਕੀ ਨੂੰ ਘਰ 'ਚ ਰੱਖਣ ਦਾ ਮੋਹ ਨਹੀਂ ਕਰਨਾ ਚਾਹੀਦਾ। ਭਗਵਾਨ ਸ਼ਿਵ ਕਹਿੰਦੇ ਹਨ ਕਿ ਹੇ ਦੇਵੀ, ਹੁਣ ਮੈਂ ਤੁਹਾਨੂੰ ਇੱਕ ਕੁਮਾਰੀ ਲੜਕੀ ਦੇ ਵਿਸ਼ੇ 'ਚ ਕੁਝ ਮਹੱਤਵਪੂਰਨ ਗੱਲਾਂ ਦੱਸਦਾ ਹਾਂ, ਤੁਸੀਂ ਧਿਆਨ ਨਾਲ ਸੁਣਨਾ। ਜਦੋਂ ਕੋਈ ਲੜਕੀ ਜਵਾਨ ਹੋ ਜਾਂਦੀ ਹੈ ਤਾਂ ਉਹ ਵਿਆਹ ਦੇ ਯੋਗ ਹੋ ਜਾਂਦੀ ਹੈ। ਉਦੋਂ ਮਾਤਾ ਪਿਤਾ ਨੂੰ ਯੋਗ ਵਰ ਦੀ ਚੋਣ ਕਰਕੇ ਉਸ ਦਾ ਵਿਆਹ ਕਰਨਾ ਚਾਹੀਦਾ ਹੈ। ਉਸ ਨੂੰ ਕਦੇ ਵੀ ਲੰਮੇ ਸਮੇਂ ਤੱਕ ਘਰ 'ਚ ਨਹੀਂ ਰੱਖਣਾ ਚਾਹੀਦਾ। ਪਤੀ ਦੇ ਘਰ 'ਚ ਹੀ ਉਸ ਦਾ ਪਾਲਣ ਪੋਸ਼ਣ ਹੋਣਾ ਸਹੀ ਹੈ। ਉੱਥੇ ਰਹਿ ਕੇ ਹੀ ਉਹ ਭਗਤੀ ਪੂਰਵਕ ਜੋ ਉੱਤਮ ਗੁਣ ਸਿੱਖਦੀ ਹੈ ਤੇ ਪਤੀ ਦੀ ਸੇਵਾ ਕਰਦੀ ਹੈ, ਉਸ ਦੇ ਕੁਲ ਦੀ ਕੀਰਤੀ ਵੱਧਦੀ ਹੈ ਤੇ ਪਿਤਾ ਵੀ ਸੁਖਪੂਰਵਕ ਜੀਵਨ ਜਿਉਂਦਾ ਹੈ। ਸਹੁਰੇ ਘਰ ਰਹਿ ਕੇ ਜੇਕਰ ਉਹ ਪਾਪ ਕਰਦੀ ਹੈ ਤਾਂ ਉਸ ਦਾ ਫਲ ਪਤੀ ਨੂੰ ਭੋਗਣਾ ਪੈਂਦਾ ਹੈ। ਉੱਥੇ ਹੀ ਸਦਾਚਾਰ ਪੂਰਵਕ ਰਹਿਣ ਨਾਲ ਉਹ ਹਮੇਸ਼ਾ ਪੁੱਤ ਪੋਤਰਿਆਂ ਦੇ ਨਾਲ ਮਾਣ ਪ੍ਰਾਪਤ ਕਰਦੀ ਹੈ। ਲੜਕੀ ਦੇ ਉੱਤਮ ਗੁਣਾਂ ਨਾਲ ਪਿਤਾ ਦੀ ਕੀਰਤੀ ਵੱਧਦੀ ਹੈ ਤੇ ਦੋਵੇਂ ਕੁਲਾਂ ਦੇ ਪਿੱਤਰ ਸੰਤੁਸ਼ਟ ਹੋ ਕੇ ਅਸ਼ੀਰਵਾਦ ਦਿੰਦੇ ਹਨ। ਫਿਰ ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ, ਦਾਮਾਦ ਦੇ ਨਾਲ ਵੀ ਲੜਕੀ ਨੂੰ ਆਪਣੇ ਘਰ ਨਹੀਂ ਰੱਖਣਾ ਚਾਹੀਦਾ। ਅਜਿਹਾ ਕਰਨ ਨਾਲ ਉਸ ਪੁਰਸ਼ ਦੇ ਮਾਣ ਸਨਮਾਨ ਵਿੱਚ ਸਮੇਂ ਦੇ ਨਾਲ ਨਾਲ ਕਮੀ ਹੋ ਜਾਂਦੀ ਹੈ ਤੇ ਉਸ ਨੂੰ ਵੀ ਪਾਪ ਲੱਗਦਾ ਹੈ। ਜਦੋਂ ਲੜਕੀ ਵਿਆਹ ਦੇ ਯੋਗ ਹੋ ਜਾਂਦੀ ਹੈ ਤਾਂ ਪਰਾਏ ਲੋਕ ਉਸ 'ਤੇ ਬੁਰੀ ਨਜ਼ਰ ਰੱਖਣ ਲੱਗਦੇ ਹਨ। ਅਜਿਹੇ 'ਚ ਕਿਤੇ ਵੀ ਉਹ ਕਿਸੇ ਪਰਾਏ ਮਰਦ ਨਾਲ ਪਿਆਰ ਸੰਬੰਧ ਬਣਾ ਸਕਦੀ ਹੈ। ਉਸ ਤੋਂ ਪਹਿਲਾਂ ਹੀ ਉਸ ਨੂੰ ਵਿਆਹ ਕਰਨਾ ਹੁੰਦਾ ਹੈ। ਕਿਸੇ ਵੀ ਔਰਤ ਨੂੰ ਕਦੇ ਵੀ ਪਤੀ ਤੋਂ ਦੂਰ ਨਹੀਂ ਰਹਿਣਾ ਚਾਹੀਦਾ। ਜ਼ਿਆਦਾ ਸਮਾਂ ਪੇਕੇ ਰਹਿਣਾ ਵੀ ਪਾਪ ਦੇ ਬਰਾਬਰ ਹੁੰਦਾ ਹੈ। ਇੱਕ ਪਤੀਵਰਤਾ ਨਾਰੀ ਦਾ ਸਥਾਨ ਹਮੇਸ਼ਾ ਉਸ ਦੇ ਪਤੀ ਦੇ ਚਰਨਾਂ 'ਚ ਹੋਣਾ ਚਾਹੀਦਾ ਹੈ ਤੇ ਪਤੀ ਲਈ ਪਤਨੀ ਦਾ ਸਥਾਨ ਵੀ ਪਤੀ ਦੇ ਦਿਲ 'ਚ ਹੋਣਾ ਚਾਹੀਦਾ ਹੈ। ਫਿਰ ਭਗਵਾਨ ਸ਼ਿਵ ਕਹਿੰਦੇ ਹਨ, ਹੇ ਦੇਵੀ, ਹੁਣ ਮੈਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇ ਦਿੱਤੇ ਹਨ। ਸੋ ਦੋਸਤੋ, ਜੇਕਰ ਅੱਜ ਦੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਿਓ। ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।